ਗੱਡੀ ਹੈ ਜੀ ਤੇ ਦੋਧੀਆਂ ਦੀ ਇਹ ਗੱਡੀ ਆ ਤੇ ਰਾਜੂਕਿਆਂ ਵਾਲੀ ਪੁਲੀ ਆ ਜੀ। ਸੈਦੋ ਤੋਂ ਸਭਰਾ ਜਾਣ ਵਾਲਾ ਰੋਡ ਜਿਹੜਾ ਬਿਲਕੁਲ ਖਰਾਬ ਹੋ ਚੁੱਕਾ ਹੈ ਜੀ। ਨਾਲ ਮਾੜਾ ਜਿਹਾ ਮੈਂ ਨਾ ਵੀ ਲੱਗ ਜੂ ਪਤਾ। ਗਈ, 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 ਗਈ। ਜਾਣ ਦੇ, ਜਾਣ ਦੇ। ਹੁਣ ਨਹੀਂ, ਹੁਣ ਤਾਂ ਸਿਫਤ। ਓ ਪੰਮਿਆ, ਓ ਪੰਮਿਆ, ਪੰਮਿਆ, ਹੁਣ ਤਾਂ ਸਿਫਤ ਕਰ ਡਰਾਈਵਰ ਦੀ।
ਡਰਾਈਵਰ ਦੀ ਸਿਫਤ ਮੁੰਡਿਆਂ ਦੀ ਕਰ ਜਿਹਨਾਂ ਨੇ ਧੱਕਾ ਲਵਾਇਆ।
ਨਹੀਂ ਬਈ। ਆਹ ਦੇਖੋ ਜੀ, ਚਾਰ ਪੰਜ ਟਰਾਲੀਆਂ ਜਿਹੜੀਆਂ
ਇਹ ਦੂਜਾ ਪੰਮਿਆ ਵੱਢ ਇਹਦੇ ਵਰਗਾ ਰਿਸਕ ਲੈ ਲਿਆ ਤੇ ਠਾਂਹ ਬਹਿ ਜੂਗਾ ਜੀ।
ਇਹ ਵੱਢ ਕੇ ਬੰਦ ਹੋਊਗੀ।
ਇਹ ਗੁਰੂਆ ਤੂੰ ਐਹੀਂ ਸੱਬਲਾਂ ਨਾਲ ਤੋੜ ਤੋੜ ਕੇ ਬੱਧਾ ਸੀ।
ਇਹ?
ਹਾਂ।
ਤੂੰ ਤਾਂ ਕਹੀਆਂ ਦੀ ਗੱਲ ਕਰ ਰਿਹਾ।
ਓਏ, ਨਾ ਲੈ ਰੇ ਜਿਹੜੇ ਉੱਤੋਂ ਦੀ ਆ।
ਉਹਨੇ ਹੁਣ ਕਿਹੜਾ ਮੈਂ ਆਉਣ ਲੱਗਾ।
ਆਹੋ, ਉਹ ਮਾਂ ਨੇ ਉੱਤੋਂ ਦੀ ਲਾ ਲਾ ਬਿੰਦੋ।
ਸੜਕ ਟੁੱਟ ਚੁੱਕੀ ਹੈ ਜੀ। ਤੇ ਅੱਜ ਇੱਧਰ ਦੀ ਆਉਣ ਦੀ ਕੋਸ਼ਿਸ਼ ਨਾ ਕਰੀ ਜਾਵੇ। ਤੇ ਬਾਕੀ ਪਿੰਡ ਸਭਰਾ ਦੀ ਪੰਚਾਇਤ ਨੂੰ ਬੇਨਤੀ ਹੈ ਜੀ, ਇਸ ਰੋਡ ਦਾ ਦੇਖਭਾਲ ਕੀਤੀ ਜਾਵੇ। ਇੱਥੇ ਪੁਲੀ ਪਾਲੀ ਪਾ ਕੇ ਕੋਈ ਹੋਰ ਤੇ ਜਿਹੜਾ ਇਹ ਲਾਂਘਾ ਚਾਲੂ ਕੀਤਾ ਜਾਵੇ, ਕਿਉਂਕਿ ਸਕੂਲ ਵਾਲੀਆਂ ਬੱਸਾਂ, ਗੱਡੀਆਂ ਬਹੁਤ ਇੱਧਰ ਦੀ ਆਉਂਦੀਆਂ। ਹਾਂਜੀ ਫੌਜੀ ਸਾਹਿਬ, ਇਹ ਸਰਦਾਰ ਜੀ, ਆਹ ਦੇਖੋ ਪੰਮੇ ਨੇ ਸੁੱਟਤੀਆਂ ਟਾਹਣੀਆਂ। ਆਹ ਵੇਖ ਲਓ ਭਾਊ ਜੀ, ਇਹ ਤੁਹਾਨੂੰ ਤਾਂ ਹੀ ਦਿਖਾ ਰਹੇ ਆ। ਆਹੋ। ਤੇ ਆਹ ਵੇਖੋ, ਸਫੈਦਾ ਪਰਮਜੀਤ ਨੇ ਵਿੱਚ ਵਿਚਾਲੇ ਲਾ ਦਿੱਤਾ ਵਾ।
ਆਹ ਨਿਸ਼ਾਨੀ।
ਇਹ ਜਿਹਨੇ ਪੁੱਟਿਆ 10,000।
10,000 ਰੁਪਇਆ ਜੁਰਮਾਨਾ ਤੇ ਮਿੱਟੀ ਪਵਾਵਾਂਗੇ ਸਾਰੀ।
ਇਹ ਕੱਲੇ ਮੋਟਰਸਾਈਕਲ ਲੰਘ ਸਕਦੇ ਆ।
ਗੱਡੀ ਨਹੀਂ।
ਗੱਡੀ ਗੁੱਡੀ ਵਾਲਾ ਵੇਖ ਹੀ ਲਿਆ ਤੁਸੀਂ ਤੇ।
ਹਾਂਜੀ, ਹਾਂਜੀ। ਤੇ ਜੇ ਅੱਜ ਨਾ ਚੰਗੇ ਬੰਦੇ ਹੁੰਦੇ ਨਾਲ ਡਰਾਈਵਰ ਹੱਥ ਪਾਉਂਦੇ।
ਪਤਾ ਨਹੀਂ ਅੱਗੇ ਵੀ ਕਿਸੇ ਨੇ ਆ ਜ਼ੋਰ ਲਵਾਇਆ ਇੱਥੇ ਹੀ, ਆਵੇ ਪੁੱਟਿਆ ਵਾ।
ਉਦੋਂ ਹੀ ਕੰਮ ਵਿਗੜਿਆ।
ਅੱਗੇ ਵੀ ਕੋਈ ਲਾ ਕੇ ਗਿਆ ਮੈਨੂੰ ਲੱਗਦਾ।
ਇਹ ਕੋਈ ਲਵਾ ਕੇ ਆਹੋ।
ਆਈ ਗੱਡੀ ਇੱਕ ਅੱਗੇ।
ਨਹੀਂ, ਇਹ ਟਰਾਲਾ ਟਰੂਲਾ ਖੁੱਭਿਆ ਵਾ।
ਨਹੀਂ, ਘੜੂਕਾ, ਘੜੂਕਾ ਰੇਤਾ ਵਾਲਾ ਕਿਤੇ ਆਇਆ ਈ। ਰੇਤਾ ਵਾਲੇ ਲੰਘਦੇ ਈ।
ਇੰਨੇ ਵੱਡੇ ਟਾਇਰ ਨਹੀਂ ਲਾਉਣੇ।
ਡਬਲ ਟਾਇਰ ਆ ਰੇਤ ਵਾਲਿਆਂ ਦੇ।
ਉਹ ਟਰੈਕਟਰ ਨੇ ਰੋੜੇ
ਇਹ ਟਰੈਕਟਰ ਨੇ ਬਹੂ।
ਹਾਂ।
ਕਿਉਂਕਿ ਟਰੈਕਟਰ ਨੇ ਜ਼ੋਰ ਲਾਇਆ, ਮੁੜ ਕੇ ਇੱਥੇ ਆ ਗਏ ਜਦੋਂ।
ਇੱਥੇ ਟਰਾਲਾ ਕਿਤੇ ਬੈਠਾ ਵਾ।
ਅੱਛਾ।
ਉਹ ਜਦੋਂ ਰਾਤ ਮੀਂਹ ਪਿਆ ਨਾ, ਖੁੱਤੀ ਪਾਣੀ ਵੜਦਾ ਗਿਆ। ਉਧਰੋਂ ਲੈਬ ਚੱਲਣ ਡਿਆ।
ਹਾਂਜੀ, ਹਾਂਜੀ।
ਇਹ ਉਦੋਂ ਬੈਠਾ ਜਦੋਂ ਜ਼ੋਰ ਲਾਇਆ ਮੁੜ ਕੇ ਤੇ।
ਤੇ ਇੱਧਰ ਦੀ ਅੱਜ ਨਾ ਆਓ ਜੀ, ਰੋਡ ਬਿਲਕੁਲ ਬੰਦ ਹੋ ਚੁੱਕੀ ਆ। ਖਾਸ ਕਰਕੇ ਡਰਾਈਵਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਇਹ ਨਾ ਹੁੰਦੀ ਹੋਵੇ ਰਿਸਕ ਲੈ ਕੇ ਕਹਿ ਦੋ ਵੀ ਬੱਸ ਕਿਤੇ ਲੰਘ ਜੂਗੀ। ਭਾਊ ਜੀ, ਲੰਘਣੀ ਨਹੀਂ ਜੇ।
ਤੇ ਇੱਧਰ ਬੜੀ ਡੂੰਘੀ ਜਗ੍ਹਾ ਜੇ, ਵੇਖ ਲਓ, ਜੇ ਕਿਤੇ ਰਿਸਕ ਨਾਲ ਲੰਘਾਉਣ ਦੀ ਕੋਸ਼ਿਸ਼ ਕੀਤੀ ਤੇ ਆਵਾਜ਼ ਵੇਖ ਲਓ ਪਾਣੀ ਦੀ ਕਿਵੇਂ ਆਉਂਦੀ ਆ।
ਹੁਣ ਮਾੜਾ ਜਿਹਾ ਮੀਂਹ ਪੈਂਦਾ ਤੇ ਉਦੋਂ ਪਾਣੀ ਆ ਜਾਂਦਾ ਰੋਜ਼।
ਪਾਣੀ ਬੜਾ ਯਾਰ ਹੈ ਨਾ।
ਇੱਥੋਂ ਫੇਰ ਦੋ ਤਿੰਨ ਮਰਲੇ ਸੁੱਕ ਜਾਣਾ।
ਇਹਨਾਂ ਨੇ ਪਤਾ ਕੀ ਕੀਤਾ, ਜੋ ਨੀਵੀਂ ਕੀਤੀ ਨਾ ਪੈਲੀ।
ਤੇ ਕੁਲਬੀਰ ਸਿੰਘ ਆਂਹਦਾ ਵੀ ਇੱਥੇ ਮੇਰਾ 4-5 ਮਰਲਾ ਝੋਨੇ ਸੁੱਕ ਜਾਣਾ ਵਾ।
ਉਧਰੋਂ ਬਾਗਾ ਨੱਪੀ ਆ ਰਿਹਾ ਉਸ ਸਾਈਡ ਤੋਂ।
ਨਹੀਂ, ਮੈਂ ਤਾਂ ਗੁਰਗਾ ਸੀਰ ਨਹੀਂ ਪੈਣ ਦਿੰਦਾ ਯਾਰ।
ਲਾਗੋਂ ਵੇਖ ਲਓ ਜਾ ਕੇ।
ਕੁਲਬੀਰ, ਇਹਦਾ ਤੇ ਪੂਰਾ ਬੰਦ ਕਰ।
ਇਹਦਾ ਬੰਦ ਕਰ ਲਾ, ਪਾਣੀ ਵੜ ਜੂਗਾ। ਉਹਦਾ ਕਿਹੜੇ ਲਾਉਣ।
ਠੀਕ ਆ ਬਾਈ ਜੀ, ਸ਼ੇਅਰ ਕਰੋ ਵੱਧ ਤੋਂ ਵੱਧ।
ਹੁਣ ਕਿੰਨਾ ਕੁ ਝੋਨਾ ਹੀ ਕਿਤੇ।
ਤੇ ਆ ਫੌਜੀ ਸਾਹਿਬ ਨੇ ਹੁਣ ਬ੍ਰੇਕ ਡਾਊਨ ਕਰ ਲਈ ਆ, ਕਿਉਂਕਿ ਕੱਚੇ ਬਿਲਕੁਲ ਨਹੀਂ ਫੌਜੀ ਰਿਸਕ ਲੈਂਦੇ। ਮੋਟਰਸਾਈਕਲ ਲੰਘ ਤੇ ਸਕਦਾ, ਪਰ ਫੌਜੀਆਂ ਦੇ
ਸਾਰੀ ਉਮਰ ਆ।
ਔਰ ਬਾਹਰੋਂ ਡੌਗ ਸਕੁਐਡ ਮੰਗਾਈ ਆ।
ਬਾਹਰ ਵੀ ਇਹੀ ਆ।
ਚੈਕਿੰਗ ਕਰ ਰਹੀ ਹੈ ਵੀ ਇਹ ਝੀਲ ਕਿੱਥੋਂ ਤੱਕ ਜਾਂਦੀ ਆ।
ਇੱਥੇ ਕੰਮ ਦੇ ਆ।
ਸਪੈਸ਼ਲ।
ਸਪੈਸ਼ਲ ਸੈਂਡੀ ਮੰਗਾਇਆ ਗਿਆ।
ਸੈਂਡੀ ਮੰਗਾਇਆ ਗਿਆ।
ਆਈਡੀ ਡੌਗ ਆਏ।
ਇਹ ਦੱਸੂਗੀ ਵੀ ਕਾਰਨ ਕੀ ਆ ਹਲੇ।
ਕਾਰਨ ਕੀ, ਕਿੰਨੀ ਲੰਮੀ ਸੁਖਮਨਾ ਝੀਲ ਬਣ ਗਈ ਆ।
ਉਹਨੇ ਕੱਢ ਕੇ ਗਾਂਹ ਗਿਆ ਨਾ, thank you ਨੂੰ thank you ਦਾ ਮੈਂ।
ਆਹੋ, ਕੋਈ ਗੱਲ ਹੀ ਨਹੀਂ, ਸਾਲਾ ਹੋਰ ਗੱਲਾਂ ਕਰਦਾ। ਤੁਹਾਨੂੰ ਕਿੱਦਾਂ ਪਤਾ ਲੱਗਾ? ਇੱਥੇ ਜਵਾਬ ਨਾ ਗਿਆ।
ਠੀਕ ਹੈ ਜੀ, ਸ਼ੇਅਰ ਕਰ ਦਿਓ ਭਰਾਵੋ।
ਇਹ ਜਾਣੀ ਲੰਘਿਆ ਕਿਤੇ।